ਇੱਕ ਨਾ ਬੰਦਾ ਸੀ ਉਹਨੇ ਇੱਕ ਗਧਾ ਰੱਖਿਆ ਹੋਇਆ ਸੀ ਸਿਆੜ ਦਾ ਟਾਈਮ ਸੀ ਠੰਡ ਬਹੁਤ ਸੀ ਉਹਨੇ ਗਧੇ ਦੇ ਗਲ 'ਚ ਰੱਸਾ ਪਾਇਆ ਤੇ ਪੌੜੀਆਂ 'ਚ ਉੱਡਾ ਕੇ ਕਹਿੰਦੇ ਉਹਨੂੰ ਛੱਤ 'ਤੇ ਲੈ ਗਿਆ ਫੋੜੇਰ ਧੁੱਪ ਸੇਕੀ ਫਿਰ ਥੱਲੇ ਉਤਰਨ ਲੱਗਿਆ ਗਧੇ ਦੇ ਰੱਸੇ ਨੂੰ ਹੱਥ ਪਾ ਕੇ ਥੱਲੇ ਲੈ ਕੇ ਜਾਣ ਲੱਗਿਆ ਗਧਾ ਆੜ ਗਿਆ ਗਧਾ ਸੀ ਕਹਿੰਦਾ ਮੈਂ ਨਹੀਂ ਜਾਂਦਾ ਉਹ ਗਧੇ ਨੂੰ ਫੇਰ ਜਿ ਖਿੱਚੇ ਵੀ ਥੱਲੇ ਚੱਲ ਗਧਾ ਆੜ ਗਿਆ ਕਹਿੰਦਾ ਮੈਂ ਇੱਥੇ ਹੀ ਲੈਣਾ ਉਹਨੇ 2-3 ਵਾਰੀ ਜ਼ੋਰ ਜਾਂ ਮਾਰਿਆ ਉਹ ਕਹਿੰਦਾ ਚੱਲ ਖੜਾ ਰਹਿੰਦੇ ਆਪੀ ਆ ਜੂਗਾ ਥੱਲੇ ਵਾਗ ਗਿਆ ਜਾ ਕੇ ਥੱਲੇ ਕਮਰੇ ਦੇ ਥੱਲੇ ਸੌਂ ਗਿਆ ਥ ਉਹ ਭੱਜ ਕੇ ਫੇਰ ਤਾਂ ਚੜਿਆ ਤਾਂ ਜਾ ਕੇ ਵੇਖਿਆ ਗਾਧਾ ਨਾ ਲੱਤਾਂ ਮਾਰ ਮਾਰ ਕੇ ਛੱਤ ਨੂੰ ਤੋੜਨ ਲੱਗਿਆ ਜਿਹੜੀ ਛੱਤ ਤੇ ਉਹ ਖੜਾ ਸੀ ਉਹਨੇ ਗਾਦੇ ਰਸੇ ਨੂੰ ਫੇਰ ਹੱਥ ਪਾਇਆ ਫੇਰ ਖਿੱਚਣ ਲੱਗਿਆ ਵੀ ਚੱਲ ਥੱਲੇ ਗਾਧਾ ਫੇਰ ਰੜ ਗਿਆ ਕਹਿੰਦਾ ਨਾ ਮੈਂ ਇੱਥੇ ਰੁਕੂ ਉਹ ਫੇਰ ਖਿੱਚੇ ਗਾਧਾ ਫੇਰ ਰੜ ਗਿਆ ਬਾਈ ਥੱਕ ਹਾਰ ਕੇ ਜ਼ੋਰ ਲਾ ਕੇ ਉਹ ਹੱਕ ਕੇ ਕਹਿੰਦਾ ਆਪੀ ਆ ਜੂਗਾ ਉਹ ਥੱਲੇ ਜਾ ਕੇ ਆਪਦੇ ਕੰਮ ਹੀ ਧੰਦੀ ਲੱਗ ਗਿਆ ਥੋੜੀ ਦਰ ਬਾਅਦ ਗਾਧਾ ਫੇਰ ਆਪਦੇ ਕੰਮ ਤੇ ਲੱਗ ਗਿਆ ਭਾਈ ਲੱਤਾਂ ਮਾਰ ਮਾਰ ਕੇ ਛੱਤ ਤੋੜਨ ਲੱਗਿਆ ਇਹ ਕਿਓ ਜੀ ਲੱਤ ਵੱਜੀ ਵੀ ਜ ਕਿ ਛੱਤ ਦੇ ਥੱਲੇ ਗਦਾ ਵੀ ਆ ਗਿਆ ਗਦਾ ਮਰ ਗਿਆ ਕਹਾਣੀ ਖਤਮ ਹੋ ਗਈ ਸਿੱਖਣ ਵਾਲੀ ਗੱਲ پتہ ਕੀ ਹੈ ਪਹਿਲੀ ਤਾਂ ਇਹ ਆ ਵੀ ਗਦੇ ਨੂੰ ਨਾ ਕਦੇ ਵੀ ਕਿਸੇ ਵੀ ਗਦੇ ਨੂੰ ਉੱਚੇ ਮੁਕਾਮ ਤੇ ਨਾ ਲੈ ਕੇ ਜਾਇਓ ਕਿਉਂਕਿ ਜੇ ਉੱਚੇ ਮੁਕਾਮ ਤੇ ਗਦਾ ਪਹੁੰਚ ਗਿਆ ਤਾਂ ਪਹਿਲਾਂ ਤਾਂ ਉਹ ਆਪ ਦਾ ਆਪ ਨੁਕਸਾਨ ਕਰੂ ਦੂਜਾ ਉਹ ਉਹਦਾ ਨੁਕਸਾਨ ਕਰੂ ਜਿਹੜਾ ਨੂੰ ਉੱਤੇ ਲੈ ਕੇ ਗਿਆ ਸੀ ਤੀਜਾ ਉਸ ਮੁਕਾਮ ਨੂੰ ਵੀ ਨੁਕਸਾਨ ਪਹਹਾਊਗਾ ਜਿਹੜੇ ਤੇ ਉਹਨੂੰ ਪਹੁੰਚਾਇਆ ਸੀ ਤੇ ਇਹ ਗੱਲ ਗਧੇ ਵਾਸਤੇ ਨਹੀਂ ਸੀ